ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਆਸਾ ਮਹੱਲਾ ਪੰਜਵਾ। ਮਤਾ ਕਰੋ ਸੋ ਪਕਨ ਨਾ ਦੇਈ। ਇਹ ਮਤਾ ਪੋਲਾ ਹੀ ਬੋਲਣਾ ਹੈ। ਮਤਾ ਕਰੋ, ਇੱਥੇ ਵਿਸਰਾਮ ਹੈ। ਸੋ ਇੱਥੇ ਯਮਕ ਲਾ ਦੇਣੀ ਹੈ। ਪੱਕਨ ਨਾ ਦੇਈ, ਪੱਕਨ ਜਿਹੜਾ ਥੋੜਾ ਜਿਹਾ ਕੱਸ ਕੇ ਬੋਲਣਾ। ਸੀਲ ਸੰਜਮ ਕੈ ਨਿਕਟ ਖਲੋਈ, ਵੇਸ ਕਰੇ ਬਹੁ ਰੂਪ ਦਿਖਾਵੈ। ਗ੍ਰਹਿ ਬਸਨ ਨਾ ਦੇਈ, ਵੱਖ ਵੱਖ ਪਰਮਾਵੈ। ਘਰ ਕੀ ਨਾਇਕ ਘਰ ਵਾਸ ਨਾ ਦੇਵੈ, ਜਤਨ ਕਰਾਓ ਉਰਝਾਇ ਪਰਿਵੈ। ਰਹਾਉ। ਧੁਰ ਕੀ ਭੇਜੀ ਆਈ ਅਮਰ, ਨੌ ਖੰਡ ਜੀਤੇ ਸਭ ਥਾਨ ਥਨੰਤਰ। ਤਟ ਤੀਰਥ ਨ ਛੋਡੈ ਜੋਗ ਸੰਨਿਆਸ। ਤਟ ਤੀਰਥ ਨ ਛੋਡੈ ਜੋਗ ਸੰਨਿਆਸ, ਟਿੱਪੀ ਨਾਲ ਉਚਾਰਨ ਕਰਨਾ। ਪੜ ਥਾਕੇ ਸਿਮਰਿਤ ਵੇਦ ਅਭਿਆਸ, ਜਹ ਬੈਸੋ ਤਹ ਨਾਲੇ ਬੈਸੈ। ਇਹ ਬੈਸੋ ਪਾਠ ਸੁੱਧ ਹੈ। ਮੇਰੇ ਬੈਸੋ ਹਾਹੇ ਦੇ ਨਾਲ ਛਪਿਆ ਹੋਇਆ, ਔਂਕੜ ਲਾ ਕੇ ਊੜਾ ਬੰਦ ਮੂੰਹ ਵਾਲਾ ਔਂਕੜ ਦੇ ਨਾਲ ਮੁੱਖ ਪਾਠ ਹੈ। ਜਹ ਬੈਸੋ ਤਹ ਨਾਲੇ ਬੈਸੈ, ਸਗਲ ਭਵਨ ਮਹਿ ਸਬਲ ਪ੍ਰਵੇਸੈ। ਹੋਛੀ ਸਰਣ ਪਿਆ ਰਹਿਣ ਨਾ ਪਾਈ, ਕਹੋ ਮੀਤਾ ਹਉ ਕੈ ਪਹਿ ਜਾਈ। ਹਉ ਇੱਥੇ ਯਮਕ ਲਾ ਦੇਣੀ ਹੈ। ਕੈ ਪਹਿ ਪਾਠ ਜਿਹੜਾ ਸੰਬੰਧਕ ਪਾਠ ਹੈ, ਇਕੱਠਾ ਨਹੀਂ ਕਰਨਾ, ਕੈ ਪਹਿ ਨਹੀਂ ਕਹਿਣਾ, ਕੈ ਪਹਿ ਵੱਖਰਾ ਨਹੀਂ ਕਰਨਾ, ਲਮਕਾ ਕੇ ਉਚਾਰਨ ਕਰਨਾ। ਹਉ ਕੈ ਪਹਿ ਜਾਈ। ਸੁਣ ਉਪਦੇਸ਼ ਸਤਿਗੁਰ ਪਹਿ ਆਇਆ, ਗੁਰ ਹਰ ਹਰ ਨਾਮ ਮੋਹਿ ਮੰਤਰ ਦ੍ਰਿੜਾਇਆ। ਇਹ ਗੁਰ ਪਦ ਤੇ ਯਮਕ ਲਾ ਦੇਣੀ ਹੈ। ਗੁਰ ਹਰ ਹਰ ਨਾਮ ਮੋਹਿ ਮੰਤਰ ਦ੍ਰਿੜਾਇਆ। ਨਿਜ ਘਰ ਵਸਿਆ ਗੁਣ ਗਾਏ ਅਨੰਤਾ, ਪ੍ਰਭ ਮਿਲਿਓ ਨਾਨਕ ਭਏ ਅਚਿੰਤਾ। ਘਰ ਮੇਰਾ ਇਹ ਨਾਇਕ ਹਮਾਰੀ, ਇਹ ਆਮਰ ਹਮ ਗੁਰ ਕੀਏ ਦਰਬਾਰੀ। ਰਹਾਉ ਦੂਜਾ।
ਆਸਾ ਮਹੱਲਾ ਪੰਜਵਾ। ਪ੍ਰਥਮੇ ਮਤਾ ਜੇ ਪੱਤਰੀ ਚਲਾਵਉ।
ਹਾਂ, ਪ੍ਰਥਮੇ ਮਤਾ, ਇੱਥੇ ਵਿਸਰਾਮ। ਜੇ ਪੱਤਰੀ ਚਲਾਵੋ, ਪੱਤਰੀ ਥੋੜਾ ਜਿਹਾ ਕੱਸ ਕੇ ਬੋਲਣਾ ਹੈ।
ਦੁਤੀਏ ਮਤਾ ਦੁਇ ਮਾਨੁਖ ਪਹੁੰਚਾਵਉ।
ਮਾਨੁਖ, ਦੋਇ ਮਾਨੁਖ ਪਹੁੰਚਾਵੋ।
ਦੁਤੀਏ ਮਤਾ ਦੁਇ ਮਾਨੁਖ ਪਹੁੰਚਾਵਉ, ਤ੍ਰਿਤੀਏ ਮਤਾ ਕਿਛ ਕਰੋ ਉਪਾਇਆ।
ਕਰਾਓ, ਕਰੋ ਨਹੀਂ, ਕਰਾਓ ਉਪਾਇਆ।
ਮੈਂ ਸਭ ਕਿਛ ਛੋੜ ਪ੍ਰਭ ਤੁਹੀ ਧਿਆਇਆ। ਮਹਾ ਆਨੰਦ ਅਚਿੰਤ ਸਹਜਾਇਆ, ਦੁਸ਼ਮਨ ਦੂਤ ਮੁਏ ਸੁਖ ਪਾਇਆ।
ਹਾਂ, ਮੋਏ ਪਦ ਤੇ ਵਿਸਰਾਮ ਲਾਉਣਾ ਹੈ। ਦੁਸ਼ਮਨ ਦੂਤ ਮੋਏ ਸੁਖ ਪਾਇਆ।
ਰਹਾਉ। ਸਤਿਗੁਰ ਮੋ ਕਉ ਦੀਆ ਉਪਦੇਸ਼।
ਸਤਿਗੁਰ ਮੋਕਉ ਦੀਆ ਉਪਦੇਸ਼।
ਜੀਉ ਪਿੰਡ ਸਭ ਹਰ ਕਾ ਦੇਸ। ਜੋ ਕਿਛ ਕਰੀ ਸੋ ਤੇਰਾ ਤਾਣ, ਤੂੰ ਮੇਰੀ ਓਟ ਤੂੰ ਹੈ ਦੀਬਾਣ।
ਤੂੰ ਹੈ ਦੀਵਾਨ।
ਤੁਧ ਨੋ ਛੋੜ ਜਾਈਐ ਪ੍ਰਭ ਕੈ ਧਰ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਤੁਧ ਨੂੰ ਛੋੜ, ਇੱਥੇ ਵਿਸਰਾਮ, ਜਾਈਐ ਪ੍ਰਭ ਕੈ ਧਰ। ਇਹ ਕੈ ਧਰ ਜਿਹੜਾ ਪਾਠ ਹੈ, ਸੰਬੰਧਕ ਪਾਠ, ਲੰਮੀ ਲੰਮੀ ਜੀ ਆਵਾਜ਼ ਨਾਲ ਕਰਨਾ। ਕੇਂਦਰ ਨਹੀਂ ਕਹਿਣਾ, ਕੈ ਧਰ ਨਹੀਂ ਕਹਿਣਾ, ਕੈ ਧਰ ਇਸ ਤਰ੍ਹਾਂ ਬੋਲਣਾ। ਤੁਧ ਨੂੰ ਛੋੜ ਜਾਈਐ ਪ੍ਰਭ ਕੈ ਧਰ।
ਆਨ ਨਾ ਬੀਆ।
ਵੀ ਕਿੱਧਰ, ਕਿਸ ਤਰਫ ਜਾਈਏ।
ਆਨ ਨਾ ਬੀਆ ਤੇਰੀ ਸਮਸਰ, ਤੇਰੇ ਸੇਵਕ ਕਉ ਕਿਸ ਕੀ ਕਾਣ। ਸਾਕਤ ਭੂਲਾ ਫਿਰੈ ਬੇਬਾਣ, ਤੇਰੀ ਵਡਿਆਈ ਕਹੀ ਨਾ ਜਾਏ। ਜਹ ਕਹਿ ਰਾਖ ਲੈਹਿ ਗਲ ਲਾਏ। ਨਾਨਕ ਦਾਸ ਤੇਰੀ ਸਰਣਾਈ, ਪ੍ਰਭ ਰਾਖੀ ਪੈਜ ਵੱਜੀ ਵਾਧਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।